ਦੇਖ ਸਕਦੇ ਹੋ ਕਿ ਸੁਖਬੀਰ ਸਿੰਘ ਬਾਦਲ ਜਿੱਥੇ ਕਿ ਚੋਬਦਾਰ ਦੀ ਸੇਵਾ ਸਵੇਰੇ ਤੋਂ ਕੀਤੀ ਉਹਨਾਂ ਨੇ ਇੱਕ ਘੰਟਾ, ਉਸ ਤੋਂ ਬਾਅਦ ਅ, ਇੱਕ ਘੰਟਾ ਅ, ਕੀਰਤਨ ਅ, ਸਰਵਣ ਕੀਤਾ ਗਿਆ ਤੇ ਹੁਣ ਤੁਸੀਂ ਦੇਖ ਸਕਦੇ ਹੋ ਕਿ ਸ਼ਹੀਦਾਂ ਦੀ ਪਵਿੱਤਰ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਅ, ਲੰ- ਜਿਹੜੇ ਲੰਗਰ ਘਰ ਦੇ ਵਿੱਚ ਜੂਠੇ ਬਰਤਨਾਂ ਦੀ ਸੇਵਾ ਕੀਤੀ ਜਾ ਰਹੀ ਹੈ।
ਫਤਿਹਗੜ੍ਹ ਸਾਹਿਬ ਸ਼ਹੀਦਾਂ ਦੀ ਪਵਿੱਤਰ ਧਰਤੀ, ਜਿੱਥੇ ਕਿ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜੀ ਸੇਵਾ ਲਗਾਈ ਗਈ ਸੀ, ਜੋ ਤਨਖਾਹ ਲਗਾਈ ਗਈ ਸੀ, ਉਸ ਤਹਿਤ ਸ਼ਹੀਦਾਂ ਦੀ ਜਿਹੜੀ ਪਵਿੱਤਰ ਧਰਤੀ ਉੱਤੇ ਅੱਜ ਪਹੁੰਚ ਕੇ ਜਿਹੜੀ ਇਹ ਸੇਵਾ ਨਿਭਾਈ ਜਾ ਰਹੀ ਹੈ। ਜੂਠੇ ਬਰਤਨ ਸਾਫ਼ ਕੀਤੇ ਜਾ ਰਹੇ ਨੇ ਤੇ ਜਿਹੜੀ ਸੁਰੱਖਿਆ ਦਾ ਜਿਹੜਾ ਪ੍ਰਬੰਧ ਹੈ ਉਹ ਵੀ ਤੁਹਾਨੂੰ ਦਿਖਾ ਦਈਏ ਕਿ ਜਿਹੜਾ ਦਰਬਾਰ ਸਾਹਿਬ ਵਿਖੇ ਜਿਹੜਾ ਹਮਲਾ ਹੋਇਆ ਸੀ, ਉਸ ਤੋਂ ਬਾਅਦ ਜਿਹੜਾ ਸੁਰੱਖਿਆ ਦਾ ਪ੍ਰਬੰਧ ਹੈ ਜਾਂ ਸ਼੍ਰੋਮਣੀ ਗੁਰਦੁਆਰਾ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਟਾਸਕ ਫੋਰ ਹੈ ਫੋਰਸ ਹੈ, ਉਸ ਵੱਲੋਂ ਵੀ ਜਿਹੜਾ ਸੁਰੱਖਿਆ ਦਾ ਪੂਰਾ ਪ੍ਰਬੰਧ ਘੇਰਾ ਬਣਾਇਆ ਗਿਆ।
ਸੁਖਬੀਰ ਸਿੰਘ ਬਾਦਲ ਨੇ, ਉਹਨਾਂ ਨਾਲ ਦਲਜੀਤ ਸਿੰਘ ਚੀਮਾ ਨੇ, ਅਵਤਾਰ ਸਿੰਘ ਰਿਹਾ ਤੇ ਹੋਰ ਅ, ਜਿਹੜੀ ਅਕਾਲੀ ਦਲ ਲੀਡਰਸ਼ਿਪ। ਤੁਸੀਂ ਦੇਖ ਸਕਦੇ ਹੋ ਕਿ ਅ, ਜੂਠੇ ਬਰਤਨਾਂ ਦੀ ਸੇਵਾ ਅ, ਕੀਤੀ ਜਾ ਰਹੀ ਹੈ ਤੇ ਅ, ਫਤਿਹਗੜ੍ਹ ਸਾਹਿਬ ਸ਼ਹੀਦਾਂ ਦੀ ਧਰਤੀ ਅੱਜ ਪੰਜਵੇਂ ਦਿਨ ਦੀ ਜਿਹੜੀ ਸੇਵਾ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਸੁਖਬੀਰ ਸਿੰਘ ਬਾਦਲ ਅ, ਜੂਠੇ ਬਰਤਨਾਂ ਦੀ ਸੇਵਾ ਇੱਥੇ ਕਰ ਰਹੇ ਨੇ ਤੇ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਸਮੁੱਚੀ ਅਕਾਲੀ ਦਲ ਅ, ਦੀ ਲੀਡਰਸ਼ਿਪ ਤੇ ਬਿਕਰਮ ਸਿੰਘ ਮਜੀਠੀਆ ਵੀ ਅ, ਇੱਥੇ ਮੌਜੂਦ ਨੇ।
ਸਪੈਸ਼ਲ ਜਿਹੜਾ ਘੇਰਾ, ਦੋ ਡੀਐਸਪੀ ਰੈਂਕ ਦੇ ਜਿਹੜੇ ਅਧਿਕਾਰੀ ਨਾਲ ਮੌਜੂਦ ਨੇ। ਉਸ ਤੋਂ ਇਲਾਵਾ ਜਿਹੜੀ ਸ਼੍ਰੋਮਣੀ ਅਕਾਲ ਕਮੇਟੀ ਦੀ ਜਿਹੜੀ ਟਾਸਕ ਫੋਰਸ ਹੈ, ਉਸ ਵੱਲੋਂ ਪੂਰਾ ਜਿਹੜਾ ਸੁਰੱਖਿਆ ਦੇ ਪ੍ਰਬੰਧ ਜਿਹੜੇ ਕੀਤੇ ਗਏ ਨੇ।
ਤੁਸੀਂ ਦੇਖ ਸਕਦੇ ਹੋ ਕਿ ਸੁਖਬੀਰ ਸਿੰਘ ਅ, ਬਾਦਲ ਵੱਲੋਂ ਜਿਹੜੀ ਕੀ ਸੇਵਾ ਕੀਤੀ ਜਾ ਰਹੀ ਹੈ ਤੇ ਅ, ਪੁਲਿਸ ਵੱਲੋਂ ਸੁਰੱਖਿਆ ਦੇ ਪ੍ਰਬੰਧ ਵੀ ਤੁਸੀਂ ਦੇਖ ਸਕਦੇ ਹੋ ਕਿ ਅ, ਜਿਹੜੇ ਫੁੱਲ ਪੂਰੇ ਕੀਤੇ ਹੋਏ ਨੇ, ਕਿਸੇ ਕਿਸਮ ਦੀ ਕੋਈ ਵੀ ਅ, ਘਟਨਾ ਨਾ ਵਾਪਰ ਸਕੇ।
ਤੇ ਅੱਜ ਜਿਹੜੇ ਸ਼ਹੀਦਾਂ ਦੀ ਜਿਹੜੀ ਪਵਿੱਤਰ ਧਰਤੀ ਹੈ, ਜਿੱਥੇ ਕਿ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਹੋਈ ਸੀ, ਉਸ ਸਥਾਨ ਤੇ ਅੱਜ ਜਿਹੜੇ ਸੁਖਬੀਰ ਸਿੰਘ ਬਾਦਲ ਨੇ ਤੇ ਸੀਨੀਅਰ ਜਿਹੜੀ ਲੀਡਰਸ਼ਿਪ ਹੈ ਉਹ ਪਹੁੰਚ ਕੇ ਇੱਥੇ ਜਿਹੜੀ ਸੇਵਾ ਨਿਭਾ ਰਹੀ ਹੈ।
ਪੁਲਿਸ ਵੱਲੋਂ ਇਸ ਵਾਰ ਅ, ਪੰਜਵੇਂ ਦਿਨ ਵੀ ਪੂਰਾ ਸਿਕਿਉਰਿਟੀ ਦਾ ਪ੍ਰਬੰਧ ਕੀਤਾ ਗਿਆ ਤੇ ਫਤਿਹਗੜ੍ਹ ਸਾਹਿਬ ਨਗਰ ਦੇ ਵਿੱਚ ਅ, ਸੁਖਬੀਰ ਸਿੰਘ ਬਾਦਲ ਵੱਲੋਂ ਜਿਹੜੀ ਕੀ ਸੇਵਾ ਕੀਤੀ ਜਾ ਰਹੀ ਹੈ।
ਇਸ ਤੋਂ ਪਹਿਲਾਂ ਚੋਬਦਾਰ ਦੀ ਜਿਹੜੀ ਸੇਵਾ, ਇੱਕ ਘੰਟਾ ਹੱਥ ਵਿੱਚ ਵਰਛਾ ਫੜ ਕੇ, ਨੀਲਾ ਚੋਲਾ ਪਾ ਕੇ ਤੇ ਗਲ ਵਿੱਚ ਜਿਹੜੀ ਤਖਤੀ, ਜਿਸ ਤੇ ਕਿ ਸਲੋਗਨ ਜੋ ਕਿ ਧਾਰਮਿਕ ਪੰਕਤੀ।
ਤੇ ਅਸੀਂ ਅ, ਗੱਲਬਾਤ ਕਰਾਂਗੇ, ਇੱਥੇ ਜਿਹੜੀ ਕਿ ਗੱਲਬਾਤ ਕਰਾਂਗੇ ਅ, ਅਕਾਲੀ ਦਲ ਦੀ ਲੀਡਰਸ਼ਿਪ ਤੇ ਅਹੁਦੇਦਾਰਾਂ ਨਾਲ ਕਿਸੇ ਨਾਲ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ। ਤੁਸੀਂ ਦੇਖ ਸਕਦੇ ਹੋ ਕਿ।